ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਧਰਮਕੋਟ ਪੈਂਦੀ ਆ। ਧਰਮਕੋਟ ਵਾਲੇ ਇਸ ਏਰੀਏ 'ਚੋਂ ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ। ਨਰਮ ਜਿਹਾ ਬੰਦਾ, ਤੁਸੀਂ ਸਾਰੇ ਜਾਣਦੇ ਹੀ ਆ। ਅੱਗੇ ਤਾਂ ਡੇਲੀ ਵਹਿੜਾਂ ਬਾਈ ਕੋਲੇ ਹੁੰਦੀਆਂ, 6-6 7-7 ਡੇਲੀ ਆਉਂਦੀਆਂ, ਡੇਲੀ ਵਿਕੀ ਜਾਂਦੀਆਂ। ਪਰ ਅੱਜ ਬਾਈ ਪਹਿਲੀ ਝੋਟੀ 'ਚ 3 ਕੁ ਨਗ ਵੇਚ ਗਿਆ, 3 ਨਗ ਰਹਿ ਗਏ ਆ,
ਦੋ ਹੋਰ ਆਉਂਦੇ ਆ।
2 ਨਗ ਹੋਰ ਆ ਜਾਣੇ ਆ। ਤੇ ਜੇ ਕਿਤੇ ਭੋਰਾ ਪਹਿਲਾਂ ਬਣ ਜਾਂਦੀ ਤੇ ਫਿਰ ਤਾਂ 6 ਦੀ ਬਣਾਉਣੀ ਸੀ, ਪਰ ਹੁਣ 3 ਨਗ ਹੈਗੇ ਆ, 2 ਨਗ ਹੋਰ ਆਈ ਜਾਂਦੇ ਆ। 2 ਤਾਜ਼ੀਆਂ ਸੂਈਆਂ, ਇੱਕ ਗੱਭਣ। ਭਾਅ ਫਿਰ ਨਿੱਕੇ ਨਿੱਕੇ ਹੀ ਹੁੰਦੇ ਆ, ਤਾਂ ਹੀ ਡੇਲੀ ਇੰਨੇ ਪਹੂ ਵੇਚਦਾ। ਨਰਮ ਜਿਹਾ ਬੰਦਾ, ਇਨਫੋਰਮੇਸ਼ਨ ਲੈ ਦਿੰਦਾ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ,
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਫੋਨ ਨੰਬਰ ਦੱਸ ਦਈਏ।
9464028356 ਜੀ।
3 ਜਾਨਵਰ ਬਾਈ,
ਤਿੰਨ ਆ ਜੀ, ਤਿੰਨ ਵੇਗੀਆਂ ਹੀ ਲੈ ਗਏ ਬੰਦੇ।
ਜਿਹੜੀਆਂ 2 ਆਉਂਦੀਆਂ ਗੱਭਣ ਆ ਕਿ ਕਿਵੇਂ ਆ?
ਇੱਕ ਸੂਈ ਹੋਈ ਹੈ ਵੀਰ ਜੀ, ਇੱਕ ਗੱਭਣ।
ਚਲੋ ਇੱਕ ਪਾਸੋਂ ਲੱਗ ਜਾਓ।
ਇੱਧਰ ਹੀ ਆਜੋ ਗੱਭਣ ਤੋਂ ਹੀ ਜਰਸੀ।
ਹੂੰ
ਦੂਜਾ ਸੂਆ ਸੂਣੀ ਹੈ ਜੀ, ਇੱਕ ਹਫ਼ਤੇ ਦੀ ਕੱਚੀ ਹੈ।
ਹੂੰ ਕਿੰਨਾ ਕੁ ਦੁੱਧ ਦੇ ਦੂ?
ਵੀਰੇ ਉਹਨਾਂ ਨੇ ਦੱਸਿਆ ਜੀ 13-14 ਕਿਲੋ ਚੋਇਆ। ਆਪਾਂ ਗਰੰਟੀ ਗਰੰਟੀ ਕੋਈ ਨਹੀਂ ਦਿੰਦੇ, ਪਤਾ ਨਹੀਂ ਇਹਨੇ 14 ਚੋਇਆ ਕਿ 12 ਚੋਇਆ ਕਿ 10 ਚੋਇਆ, ਇਹ ਨਹੀਂ ਆਪਾਂ ਨੂੰ ਪਤਾ ਵੀਰੇ।
ਹੂੰ ਤੂੰ ਕਾਹਦਾ ਨੀ ਗਰੰਟੀਆਂ ਦਿੰਦਾ, ਲੋਕੀ ਤਾਂ ਦਿੰਦੇ ਬਹੁਤ।
ਵੀਰ ਜੀ ਐਵੇਂ ਮੁੜ ਕੇ ਸਹੁੰਆਂ ਖਾਈ ਜਾਊ, ਉਹਦਾ ਕੀ ਫਾਇਦਾ ਵਾ?
ਹਾਂ
ਆਪਾਂ ਜਿੰਨੀ ਕੁ ਗੱਲ ਅਗਲੇ ਨੇ ਦੱਸੀ ਉਨੀ ਕੁ ਦੱਸ ਦਿੰਨੇ ਆ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੇ ਆ ਕਿ ਨਹੀਂ।
ਸਹੀ ਆ, ਕੱਢੀਏ ਬਾਹਰ ਨੂੰ। ਦੋਸਤੋ ਇਸੇ ਗੱਲੋਂ ਬਾਈ ਦੀ ਖਾਸੀਅਤ ਆ, ਦੁੱਧ ਦੁੱਧ ਦੀ ਬਾਈ ਗਾਰੰਟੀ ਨਹੀਂ ਕੋਈ ਦਿੰਦਾ। ਉਹ ਤਾਂ ਚਲੋ ਮੈਂ ਐਵੇਂ ਬਾਈ ਨੂੰ ਛੇੜਦਾ ਸੀਗਾ ਕਿ ਤੂੰ ਕਾਹਦਾ ਨਹੀਂ ਦਿੰਦਾ, ਪਰ ਉਹ ਮੈਨੂੰ ਪਤਾ, ਤੁਹਾਨੂੰ ਵੀ ਪਤਾ ਹੀ ਹੈ ਕਿਹੜਾ ਕੋਈ ਪਹਿਲੀ ਵੀਡੀਓ ਬਣਾ ਰਹੇ ਆ। ਜਿੰਨੀ ਚੀਜ਼ ਹੁੰਦੀ ਉਦੋਂ ਭੋਰਾ ਘੱਟ ਹੀ ਦੱਸਦਾ। ਨਾਲ ਬਾਈ ਨੇ ਕਹਿਤਾ 13 ਕਿਲੋ, ਅਗਲੇ ਕਹਿੰਦੇ ਅਸੀਂ ਚੋਇਆ, ਪਤਾ ਨਹੀਂ ਇਹਨੇ 13 ਦਿੱਤਾ, ਪਤਾ ਨਹੀਂ ਇਹਨੇ 14 ਦਿੱਤਾ ਪਹਿਲੇ ਸੂਏ, ਪਤਾ ਨਹੀਂ ਇਹਨੇ 10 ਦਿੱਤਾ। ਉਹ ਹੁਣ ਗਾਂਹ ਤੁਸੀਂ ਵੇਖਣਾ। ਕੱਦ ਕੁੱਦ ਚੰਗਾ, ਵਜਨ ਬਹੁਤ ਹੈ, ਹਫਤੇ ਦੀ ਕੱਚੀ ਆ, 13-14 ਮੰਨ ਕੇ ਸੌਦਾ ਕਰ ਲਿਓ, ਇੰਨਾ ਪਿਆ ਜੀ, ਹੋ ਸਕਦਾ 15 ਪਿਆ ਜੀ, ਉਹ ਗਾਂਹ ਭਰਾਵੋ ਤੁਹਾਡੀ ਸੇਵਾ।
ਬਾਕੀ ਵੱਛੀ ਪੂਰੀ ਬਰੀਡ ਵਾਲੀ ਆ, ਕੋਈ ਐਵੇਂ ਵੀ ਹਿਮਾਚਲ ਵਾਲੀ ਨਾ ਸਮਝ ਲੈ ਕੋਈ।
ਹਾਂ ਠੀਕ ਹੈ।
ਹਾਂ ਵੀ ਵੱਡੀ ਆ ਪੂਰੀ ਐਨ।
ਬਾਈ ਕਹਿੰਦਾ ਹਿਮਾਚਲ ਵਾਲੀ ਨਾ ਕੋਈ ਸਮਝ ਲਿਓ, ਇੱਧਰਲੀ ਆ, ਰਾਜੀ ਬਹੁਤ ਆ, ਲੇਵਾ ਫਿੱਟ ਫਿੱਟ ਜਿਹਾ, ਵਲ ਢਿੱਲਾਂ ਕਾਫੀ ਬਾਕੀ ਆ, ਹਫਤੇ ਦੀ ਕੱਚੀ ਆ, 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਆ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਆ ਥਣ ਵੇਖ ਲਓ ਨੇੜ ਤੋਂ, ਹੱਥ ਦੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੁਲਾਬੀ ਥਣ, ਕੱਦ ਕੁੱਦ ਪੂਰਾ ਹੀ ਆ ਤੇ ਵਜਨ ਵੀ ਪੂਰਾ ਹੀ ਆ, ਆਏ ਨੀਗਾ ਕੋਈ ਲਿੱਸੀ ਮਰੀ ਹੰਬੀ ਜੀ ਆ। ਜਾਇਜ਼ ਜਿਹਾ ਭਾਅ ਇਹਦਾ ਬਾਈ।
ਵੀਰੇ ਜੇ ਆਪਾਂ ਨੂੰ ਭਾਅ ਨਾ ਮਿਲਦਾ ਪਸ਼ੂ, ਭਾਅ ਨਾਲ ਹੀ ਦੇ ਦਿੰਦੇ, ਮੁੱਲ ਜਿੰਨਾ ਮਰਜ਼ੀ ਕਰਾ ਲਈਏ।
ਹੂੰ
52 ਕਰਾ ਲਾ, 55 ਕਰਾ ਲਾ, ਜਿੰਨਾ ਮਰਜ਼ੀ, 50,000 ਦੀ ਵੱਛੀ ਦੇ ਦੇ।
ਮੁੱਲ 52 55 ਜਿੰਨਾ ਮਰਜ਼ੀ ਕਰਾ ਲਓ, ਬਾਈ ਕਹਿੰਦਾ ਆਪਾਂ ਨੂੰ ਭਾਅ ਚ ਆਉਂਦੀ, ਆਪਾਂ ਭਾਅ ਦੇ ਚ ਦੇ ਦੇਣੀ, 50,000 ਦੀ ਦੇ ਦੇਣੀ ਆ। ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਕਹਿੰਦੀ ਵੀ ਕੀ ਆ, ਦੁੱਧ ਵੀ ਮੱਝਾਂ ਵਰਗਾ ਹੋਣਾ। 50,000 ਦੀ ਤਾਂ ਫੰਡਰ ਵੀ ਨਹੀਂ ਆਉਂਦੀ, ਉਹ ਵੀ ਲਿੱਸੀ ਮਾੜੀ 50 55,000 ਦੀ ਆਉਂਦੀ ਆ। ਚੰਗੀ ਭਾਰੀ ਤਾਂ 60 65 ਦੀ ਫੰਡਰ ਮੱਝ ਵਿਕ ਜਾਂਦੀ ਆ। ਦੁੱਧ ਇਹਨੇ 13 14 ਪਿਆ ਦੇਣਾ। 2 ਨੰਬਰ ਤੇ ਆ ਜਾ ਬਾਈ।
ਦੂਜਾ ਸੂਆ ਸੂਈ ਹੈ ਜੀ, ਤੜਕੇ ਹੀ ਸੂਈ ਹੈ, ਮਗਰ ਵੱਛੀ ਆ, 3 ਕਿਲੋ ਆਪਾਂ ਬੋਲਾ ਚੋਇਆ।
ਠੀਕ ਆ। 7 ਕਿਲੋ ਨਹੀਂ ਚੋਇਆ?
ਨਹੀਂ ਨਹੀਂ ਵੀਰੇ, 7 ਕਿਲੋ ਆਪਣਾ ਚੋਲ ਨੂੰ ਆਪਾਂ ਕਹਿ ਦਈਏ ਮੂੰਹ ਹੀ ਲਾਉਣਾ, ਪਰ ਆਪਾਂ ਨੂੰ ਲੋੜ ਕੀ ਹੈ ਵੀਰੇ, ਆਪਾਂ 3 ਕਿਲੋ ਚ ਕੋ ਵੱਛੀ ਨੂੰ ਚੁਗਾਦਾ ਥੋੜਾ ਜਿਹਾ, 3 ਕਿਲੋ ਚੋਇਆ।
ਹਾਂ ਹਾਂ, ਕਿੰਨਾ ਕੁ ਪੈ ਜੂ?
ਤੇ ਇਸ ਹਿਸਾਬ ਨਾਲ ਵੱਛੀ ਹੈ ਵੀਰੇ, ਇਹਨੂੰ ਚਾਹੀਦਾ 17 18 ਕਿਲੋ, ਬਾਕੀ ਅਗਲਾ ਆਪਦੇ ਹਿਸਾਬ ਨਾਲ ਲੈ ਲੇਗਾ, ਆਪਾਂ ਨੂੰ ਕੋਈ ਨਹੀਂ ਪਤਾ ਵੀ ਕਿੰਨਾ ਦਊਗੀ।
ਸਹੀ ਹੈ। ਇਹ ਹੁੰਦੀਆਂ ਦੋਸਤੋ ਸਿੱਧੀਆਂ ਸਾਦੀਆਂ ਗੱਲਾਂ। ਅੰਦਾਜ਼ਾ ਬਾਈ ਦੱਸ ਦਿੰਦਾ ਕਿ ਅਗਲੇ ਨੇ ਇੰਨਾ ਕਿਹਾ, ਇੰਨਾ ਚਵਾ ਜੂਗੀ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਕੁ ਦੁੱਧ ਚੋ ਲਓਗੇ। ਮਗਰ ਵੱਛੀ ਸੁਬਾਹ ਦੀ ਸੂਈ ਆ ਤੇ ਹਜੇ ਤਾਂ ਰੱਸਾ ਵੀ ਗਲ 'ਚ ਪਾਇਆ ਨਹੀਂ, ਲੱਤ ਨੂੰ ਹੀ ਰੱਸਾ, ਜੇਰ ਵੀ ਉਹ ਬੱਠਲ ਥੱਲੇ ਆ, ਟੋਕਰੀ ਥੱਲੇ, ਉਹ ਤੁਹਾਨੂੰ ਵਿਖਾਈ ਦਿੰਨੇ ਚੱਕ ਕੇ।
ਜੇਰ ਵੀ ਉਹ ਪਈ ਆ, ਦਿਖਾ ਦਿੰਦੇ ਕਿੱਦਾਂ
ਵਜਨ ਵੁਜਨ ਤੁਸੀਂ ਸਕਰੀਨ ਤੇ ਵੇਖ ਸਕਦੇ ਆ। 17 18 ਕਿਲੋ ਦੁੱਧ ਬਾਈ ਦੱਸਦਾ ਪਿਆ ਜੂ, 3 ਕਿਲੋ ਬੌਲੀ ਕੱਢੀ ਆ। ਕਹਿਣ ਨੂੰ ਤਾਂ ਬਾਈ ਕਹਿੰਦਾ 7 ਕਿਲੋ ਵੀ ਕਹਿ ਦਿੰਦੇ ਆ, ਮੂੰਹ ਹੀ ਹਿਲਾਉਣਾ, ਪਰ ਜਦੋਂ ਬਾਈ ਕਹਿੰਦਾ 7 ਕਿਲੋ ਆਪਾਂ ਚੋਇਆ ਨਹੀਂ, ਤੇ ਆਪਾਂ 7 ਕਿਲੋ ਕਾਹਦਾ ਕਹਿਣਾ, 3 ਕਿਲੋ ਚੋਇਆ, 3 ਕਹਿਤਾ। ਹਵਾਨਾ ਸੋਹਣਾ ਗੁਲਾਬੀ, ਮੋਟਾ ਮੋਟਾ ਹੱਥ ਦੀ ਚੁਆਈ ਵਾਲਾ ਥਣ, ਕੱਦ ਕੁੱਦ ਪੂਰਾ ਹੀ ਆ।
ਚਵਾਈ ਬਾਹਲੀ ਵਧੀਆ ਬਈ, ਪੋਲੀ ਜਮਾਂ ਰੂੰ ਵਰਗੀ ਆ।
ਅੱਛਾ, ਚਵਾਈ ਪੂਰੀ ਚੰਗੀ ਆ, ਪੋਲੀ ਰੂੰ ਵਰਗੀ ਚਵਾਈ ਆ। ਬਾਕੀ ਗੱਭਣ ਦਾ ਵਹਿਮ ਹੁੰਦਾ, ਸੂਈ ਸਵਾਈ ਹੈਗੀ, ਭਾਵੇਂ ਚੋ ਕੇ ਲੈ ਜਾਓ ਇੱਕ ਟਾਈਮ, ਇਹਦਾ ਕੀ ਆ।
ਹਾਂਜੀ ਹਾਂਜੀ ਵੀਰੇ, ਆਪਣਾ 60 65 ਕਰ ਲਾ, 55,000 ਦੀ ਦੇਣੀ ਆ।
ਕਿੰਨੇ ਦੀ ਬਾਈ? ਸਹੀ ਆ, ਮੁੱਲ 60 65 ਜਿੰਨਾ ਮਰਜ਼ੀ ਕਰਾ ਲਓ, 55 ਦੀ ਦੇ ਦੇਣੀ ਆ, ਜਾਇਜ਼ ਹੀ ਮੁੱਲ ਆ।
ਜੇਰ ਦਿਖਾ ਦੋ ਇਧਰ ਆ ਪਈ ਪਈ ਆ,
17 18 ਕਿਲੋ ਦੁੱਧ ਪਿਆ ਜੂ, ਬੱਚਾ ਮਗਰ ਬਹੁਤ ਚੰਗੀ ਵੱਛੀ ਆ, ਵਧੀਆ ਸੇਵਾ ਕਰ ਲਓਗੇ। ਖੁੱਲੇ ਡੁੱਲੇ ਅੰਗਾਂ ਪੈਰਾਂ ਦੀ, ਆਪਦੀ ਮਾਂ ਨਾਲੋਂ ਵੱਡੀ ਵਹਿੜ ਤਿਆਰ ਹੋਊ, ਸੋਹਣੀ ਵੱਛੀ ਆ।
ਜੇਰ ਵੀ ਦਿਖਾ ਦੋ।
ਬੱਚੇ ਨੂੰ ਦੁੱਧ ਤਾਂ ਚਲੋ ਊਂ ਵੀ ਪਿਆਉਣਾ ਹੁੰਦਾ, ਵੱਛਾ ਹੁੰਦਾ ਊਂ ਵੀ ਪਿਆਉਣਾ ਪੈਣਾ ਸੀ, ਪਰ ਆਹ ਜੇਰ ਪੈ ਗਈ ਆ ਤੇ ਵੱਛੀ ਨੂੰ ਦੁੱਧ ਪਿਆ ਰਾਸ ਆ ਜਾਂਦਾ, ਜਿਹੜਾ 2 ਮਹੀਨੇ ਦੁੱਧ ਪਿਆਉਂਗੇ ਹੋਰ ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਰਲ ਜੂ।
ਆ ਪਈ ਜੇਰ
ਜੈ ਜੀ ਭਾ 55,000, ਵੱਡੀ ਵਹਿੜ ਆ, ਮਗਰ ਵੱਛੀ ਆ, ਜਮਾਂ ਲੋਟ ਭਾ। 3 ਨੰਬਰ ਤੇ ਆ ਜਾ ਬਾਈ।
ਵੀਰੇ, ਮਾਲਕਾਂ ਨੇ ਦੂਜਾ ਸੂਆ ਕਿਹਾ, ਆਪਾਂ ਤੀਜਾ ਸਮਝ ਕੇ ਲਈ।
ਠੀਕ ਹੈ।
ਅੱਜ ਮੈਲੇ ਤੇ ਚੱਲ ਪਈ ਹੈ।
ਕਿੰਨਾ ਦੁੱਧ ਜਿਹੜਾ ਚੋ ਲੈਣਾ,
12 ਤੋਂ ਪਲੱਸ ਹੀ ਹੋਊਗਾ ਜੀ, 11 ਕਿਲੋ ਦੀ ਆਪਣਾ ਧਾਰ ਨਾ ਮਾਰੇ ਵੀਰੇ।
ਕਿੰਨਾ ਕੁ ਪਿਆ ਜੂ?
ਜੈਸਾ ਨਾ ਵੱਡੀ ਵਹਿੜ ਆ, 15 16 ਕਿਲੋ ਦਾ ਚਾਹੀਦਾ ਗਾਂ ਸੇਵਾ ਦਾ ਜੀ, ਐਵੇਂ ਬਾਹਲਾ ਨਹੀਂ ਆਪਾਂ ਕਹਿੰਦੇ।
ਮਗਰ ਕੀ ਆ?
ਵੱਛੀ ਹੈ, ਵੱਛੀ ਵੀ ਪੂਰੀ ਬਰੀਡ ਵਾਲੀ ਆ।
ਠੀਕ ਹੈ।
ਨਹੀਂ
ਠੀਕ ਹੈ, ਬੱਚਾ ਵੀ ਮਗਰ ਵੱਛੀ ਹੈ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਵੀਰੇ, ਮੰਗਣ ਨੂੰ ਜਿੰਨਾ ਮਰਜ਼ੀ ਮੁੱਲ ਕਰ ਲਈਏ, ਇਹ 52,000 ਦੀ ਦੇ ਦਾਂ।
ਲਓ ਜੀ, ਇਹ 52,000 ਦੀ, 12 ਕਿਲੋ ਤੋਂ ਪਲੱਸ ਬੌਲਾ ਆ, 12 ਕਿਲੋ ਤੋਂ ਪਲੱਸ ਤਿਆਰ ਹੈ, ਮਗਰ ਇਹਦੇ ਵੱਛੀ ਆ। ਤੁਸੀਂ 11 ਕਿਲੋ ਮੰਨ ਲਓ, 11 ਕਿਲੋ ਦੀ ਤਾਂ ਬਾਈ ਕਹਿੰਦਾ ਧਾਰ ਵੀ ਨਾ ਮਾਰੋ, ਤੁਹਾਡੇ ਘਰ ਦੀ ਗਾਰੰਟੀ ਦੇ ਦੂੰਗਾ ਮੈਂ। ਜੇ ਮੇਰੇ ਘਰੇ ਚੋਣਾ, ਬਾਈ ਕਹਿੰਦਾ 12 ਕਿਲੋ ਤੋਂ ਬਾਹਰ ਹੋਊਗਾ। 15 ਕਿਲੋ ਦੁੱਧ, 16 ਕਿਲੋ ਦੁੱਧ, ਜਿਹੜੇ ਹਿਸਾਬ ਨਾਲ ਕੱਦ ਹੈ ਇਹਨਾਂ ਦਾ ਪਿਆਉਣਾ ਚਾਹੀਦਾ। ਦੇ ਦੇਣੀ ਆ ਕਿੰਨੇ ਦੀ ਬਾਈ?
ਇਹ 52,000 ਦੀ ਦੇ ਦੇ।
52,000 ਦੀ ਦੇ ਦੇਣੀ ਆ। ਕ੍ਰਾਸ ਅੰਗ ਆ, ਫੈਟ ਫੂਡ ਵਧੀਆ ਆ ਜਾਣੀ ਆ। ਬੱਚਾ ਇਹਦੇ ਮਗਰ ਵੀ ਵੱਛੀ ਹੈ।
ਦੋ ਵਹਿੜਾਂ ਆਉਂਦੀਆਂ ਵੀਰੇ, ਇੱਕ ਸੂਈ ਹੋਈ ਹੈ ਤੇ ਇੱਕ ਗੱਭਣ।
ਦੋ ਵਹਿੜਾਂ ਆਈ ਜਾਂਦੀਆਂ, ਇੱਕ ਸੂਈ ਵੀ, ਇੱਕ ਗੱਭਣ ਆ। ਜੇ ਕੋਈ ਉਹਨਾਂ ਚੋਂ ਲੈਣ ਦਾ ਚਾਹਵਾਨ ਆ ਤੇ WhatsApp ਤੇ ਵੀਡੀਓ ਕਾਲ ਕਰ ਲਿਓ, ਨਹੀਂ WhatsApp ਤੇ ਤੁਹਾਨੂੰ ਫੋਟੋ ਵੀਡੀਓ ਭੇਜ ਦੂ ਬਾਈ, ਆਪਦੀ ਪਸੰਦ ਕਰ ਲਿਓ ਤੇ ਆ ਕੇ ਲੈ ਜਾਓ।
ਇੱਕ ਬੇਨਤੀ ਬਾਈ ਕਰਨੀ ਆਪਾਂ ਸਾਰਿਆਂ ਨਾਲ ਵੀ ਜੇ ਕਿਸੇ ਨੇ ਗਾਂ ਲੈਣੀ ਹੈ ਕਿ ਨਹੀਂ, ਪਹਿਲਾਂ ਤਾਂ ਵੀ 5000 ਰੁਪਈਆ ਸਾਈ ਪਾਉਣੀ ਆਪਾਂ। ਬਾਕੀ ਗੱਲ ਇਹ ਆ ਵੀ ਵੀਡੀਓ ਚੱਜ ਨਾਲ ਗੌਰ ਨਾਲ ਦੇਖ ਕੇ ਫੇਰ ਸਾਈ ਪਾਇਆ ਕਰੋ। ਇਹ ਨਾ ਮੁੜ ਕੇ ਕਿਹਾ ਕਰੋ ਇਹ ਮੇਰੇ ਘਰ ਵਾਲੀ ਨਹੀਂ ਮੰਨਦੀ, ਮੇਰੀ ਮਾਤਾ ਨਹੀਂ ਮੰਨਦੀ। ਇਹ ਮਿਹਨਤੀ ਆ ਆਪਣੀ।
ਠੀਕ ਹੈ।
ਐਵੇਂ ਮੁੜ ਕੇ ਯਾਰ ਪਸ਼ੂ ਖੜਾ ਦਿੰਦੇ ਵੀਰੇ। ਫਿਰ ਗਾਂ ਨੂੰ ਅਸੀਂ ਕਹਿੰਦੇ ਨੇ ਵਿਕ ਗਿਆ, ਵਿਕ ਗਿਆ। ਫਿਰ ਜੇ ਆਪਾਂ ਵੇਚ ਦਈਏ, ਫਿਰ ਅਗਲਾ ਕਹਿੰਦਾ ਵਪਾਰੀ ਝੂਠਾ। ਫਿਰ ਗਲਤ ਹੋ ਜਾਂਦਾ ਕੰਮ।
ਇਹ ਤਾਂ ਗੱਲ ਸਹੀ।
ਬਾਈ ਮੇਰੀ ਬੇਨਤੀ ਆ ਬਾਈ ਬਣ ਕੇ, ਕੋਈ ਹੋਵੇ, ਭਰਾ ਹੋਵੇ, ਭੈਣ ਹੋਵੇ, ਤੇ ਮਾੜੀ ਗੱਲ ਆ ਯਾਰ ਸਾਡੇ ਲਈ, ਸਾਡੇ ਤੇ ਜਿਹੜਾ ਫਿਰ ਐ ਕਰਦਾ ਕਿ ਨਹੀਂ। ਜੇ ਅਸੀਂ ਹੁਣ ਵੇਚ ਦਈਏ ਵੀਰੇ, ਫਿਰ ਅਗਲਾ ਕਹਿੰਦਾ ਯਾਰ ਤੁਸੀਂ ਗਾਂ ਵੇਚਤੀ ਹੈ ਕਿ ਨਹੀਂ।
ਹਾਂ, ਗਾਂ ਵੇਚਤੀ,
ਬਾਈ ਇੰਨਾ ਹੀ ਮੇਰੀ ਬੇਨਤੀ ਆ ਵੀ ਗੌਰ ਨਾਲ ਦੇਖੋ, ਦੋ ਚਾਰ ਵਾਰੀ ਦੇਖ ਲਓ, ਜਿਵੇਂ ਮਰਜ਼ੀ ਦੇਖ ਲਓ।
ਸਹੀ ਹੈ।
ਵੀਡੀਓ ਦੇਖ ਕੇ ਫਿਰ ਗੌਰ ਨਾਲ ਸਾਰਿਆਂ ਨਾਲ ਘਰ ਨਾਲ ਰਾਇ ਕਰਕੇ ਫਿਰ ਸਾਈ ਪਾਓ।
ਦੋਸਤੋ, ਬਾਈ ਕਹਿੰਦਾ ਬੇਨਤੀ ਹੱਥ ਜੋੜ ਕੇ ਕਿ ਪਹਿਲਾਂ ਆਪਦੇ ਪਰਿਵਾਰ ਨੂੰ ਵਿਖਾ ਲਿਆ ਕਰੋ ਸਾਰਿਆਂ ਨੂੰ, ਜਿਹਨੂੰ ਵਿਖਾਉਣੀ ਆ ਵੀਡੀਓ, ਆਪ ਸਵਾਰ ਕੇ ਦੋ ਚਾਰ ਵਾਰੀ ਵੇਖ ਲਿਆ ਕਰੋ, ਉਦੋਂ ਬਾਅਦ ਚ ਸਾਈ ਸੂਈ ਪਾਇਆ ਕਰੋ ਜਿਹਨੇ ਪਾਉਣੀ ਆ। ਬਾਈ ਕਹਿੰਦਾ ਕਈ ਵਾਰ ਅਗਲਾ ਸਾਈ ਪਹਿਲਾਂ ਪਾ ਦਿੰਦਾ, ਫੇਰ ਅਗਲਾ ਕਹਿੰਦਾ ਬਾਈ ਯਾਰ ਸਾਡੀ ਤਾਂ ਫਲਾਨਾ ਨਹੀਂ ਮੰਨਦਾ ਕਿ ਵਹਿੜ ਉਹ ਕਹਿੰਦਾ ਨਹੀਂ ਪਸੰਦ ਮੇਰੇ, ਤੇ ਫੇਰ ਬਾਈ ਕਹਿੰਦਾ ਅਸੀਂ ਕਹਿੰਦਾ ਵੇ ਕਹਿ ਦਈਦਾ, ਗਾਂਹ ਵਾਲਿਆਂ ਨੂੰ ਫੋਨ ਆਈ ਜਾਂਦੇ ਹੁੰਦੇ ਆ ਕਿ ਬਾਈ ਵੈਗੀ ਸਾਈ ਆ ਗਈ, ਤੇ ਫੇਰ ਬਾਈ ਕਹਿੰਦਾ ਕੰਮ ਗਲਤ ਹੋ ਜਾਂਦਾ। ਤੇ ਜੇ ਅਸੀਂ ਕਿਸੇ ਨਾਲ ਸੌਦਾ ਕਰਕੇ ਵਹਿੜ ਗਾਂਹ ਦੇ ਦਈਏ, ਫੇਰ ਅਗਲਾ ਕਹਿੰਦਾ ਵਪਾਰੀਆਂ ਨੇ ਗਾਂਹ ਵੇਚਤੀ, ਪਰ ਮਾੜੀ ਗੱਲ ਆ, ਧਿਆਨ 'ਚ ਰੱਖ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।